ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਇੱਕ ਵੀਡੀਓ ਜਾਰੀ ਕੀਤਾ ਗਿਆ ਹੈ। ਕਿਉਂ ਜਾਰੀ ਕੀਤਾ ਗਿਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਕੋਵਿਡ-19 ਦਾ ਇੱਕ ਵੇਰੀਐਂਟ ਹੈ ਜਿਸ ਦੇ ਫੈਲਣ ਦੀ ਖਬਰ ਜੋ ਹੈ ਉਹ ਵੱਖ-ਵੱਖ ਸੂਬਿਆਂ ਤੋਂ ਆ ਰਹੀ ਹੈ। ਤਾਂ ਕੋਰੋਨਾ ਦੁਬਾਰਾ ਤੋਂ ਆਪਣੇ ਪੈਰ ਪਸਾਰ ਰਿਹਾ ਹੈ, ਹੌਲੀ-ਹੌਲੀ ਮਾਮਲੇ ਵੱਧ ਰਹੇ ਨੇ, ਹਾਲਾਂਕਿ ਖਤਰਨਾਕ ਪੱਧਰ ਤੇ ਫਿਲਹਾਲ ਇਹ ਨਹੀਂ ਪਹੁੰਚਿਆ ਹੈ। ਤਾਂ ਉਹਨਾਂ ਵੱਲੋਂ ਜੋ ਹੈ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਪੰਜਾਬ ਅਜਿਹੇ ਹਾਲਾਤਾਂ ਦੇ ਲਈ ਬਿਲਕੁਲ ਤਿਆਰ ਹੈ। ਉਹਨਾਂ ਨੇ ਕਿਹਾ ਹੈ ਕਿ ਮਹਾਮਾਰੀ ਦੇ ਲਈ ਪੰਜਾਬ ਤਿਆਰ ਹੈ, ਪੰਜਾਬ ਦੇ ਹਸਪਤਾਲਾਂ ਦੇ ਵਿੱਚ ਢੁਕਵੇਂ ਪ੍ਰਬੰਧ ਨੇ। ਇਸੇ ਦੇ ਨਾਲ ਉਹਨਾਂ ਨੇ ਕੁਝ ਹੋਰ ਜਾਣਕਾਰੀਆਂ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ J1 mild variant ਹੈ, ਇਸ ਨੂੰ ਜ਼ਿਆਦਾ ਸੀਰੀਅਸਲੀ ਨਹੀਂ ਲੈਣਾ, ਇਸ ਨੂੰ ਲੈ ਕੇ ਜ਼ਿਆਦਾ ਚਿੰਤਾ ਨਹੀਂ ਕਰਨੀ ਚਾਹੀਦੀ। ਕੋਵਿਡ ਦਾ ਇੱਕ ਵੇਰੀਐਂਟ ਹੈ ਜਿਸ ਨੂੰ ਲੈ ਕੇ ਜ਼ਿਆਦਾ ਚਿੰਤਾ ਪ੍ਰਗਟ ਨਹੀਂ ਕਰਨੀ ਚਾਹੀਦੀ। ਤੇ ਤਿਆਰੀਆਂ ਨੂੰ ਲੈ ਕੇ ਉਹਨਾਂ ਨੇ ਵੱਡੇ ਬਿਆਨ ਦਿੱਤੇ ਨੇ। ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਕੀ ਕੁਝ ਤਿਆਰੀਆਂ ਨੇ ਤੇ ਕੀ ਸਾਵਧਾਨੀਆਂ ਵਰਤਣ ਲਈ ਉਹਨਾਂ ਨੇ ਕਿਹਾ ਹੈ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਕੋਵਿਡ ਦੀ ਬਿਮਾਰੀ ਹੁਣ ਸਾਰੇ ਜਾਣਦੇ ਆ, ਜਦੋਂ ਪੂਰੀ ਦੁਨੀਆ ਦੇ ਵਿੱਚ ਹੋਵੇ ਉਹਨੂੰ ਪੈਂਡੈਮਿਕ ਕਹਿੰਦੇ ਆ, ਤੇ ਜੇ ਇਹ ਬਹੁਤ ਮਤਲਬ ਕਿਸੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਫੈਲ ਜੇ ਉਹਨੂੰ ਐਪੀਡੈਮਿਕ ਕਹਿੰਦੇ ਆ। ਤੇ ਜਦੋਂ ਕੋਈ ਬਿਮਾਰੀ ਬਹੁਤ ਜ਼ਿਆਦਾ ਫੈਲ ਚੁੱਕੀ ਹੋਵੇ ਤਾਂ ਫਿਰ ਉਹ ਸਮੇਂ ਤੋਂ ਸਮੇਂ ਜਿਹੜਾ ਕਦੇ-ਕਦੇ ਜਦੋਂ ਲੋਕਾਂ ਦੀ ਰੈਜ਼ਿਸਟੈਂਸ ਲੋ ਹੁੰਦੀ ਹੈ, ਕੋਈ ਬਾਹਰਲੇ ਦੇਸ਼ ਤੋਂ ਆਉਂਦਾ, ਉਹ ਵਾਲੀ ਇਨਫੈਕਸ਼ਨ ਲੈ ਕੇ ਆਉਂਦਾ, ਤਾਂ ਫਿਰ ਇਹ ਇੰਡੈਮਿਕ ਹੋ ਜਾਂਦੀ ਹੈ। ਕਿਤੇ ਨਾ ਕਿਤੇ, ਕਿਤੇ 20 ਕੇਸ ਹੋ ਗਿਆ, 200 ਕੇਸ ਹੋ ਗਿਆ, 400 ਕੇਸ ਹੋ ਗਿਆ। ਸੋ ਇਸ ਤਰ੍ਹਾਂ ਦਾ ਇੱਕ ਇੰਡੈਮਿਕ ਐਪੀਸੋਡ ਇੰਡੀਆ ਦੇ ਵਿੱਚ ਹੋਇਆ, ਜਿਹਦੇ ਵਿੱਚ ਦਿੱਲੀ ਔਰ ਕੇਰਲ ਔਰ ਕੁਛ ਹੋਰ ਸਟੇਟਸ ਦੇ ਵਿੱਚ ਜਿਹੜਾ ਆਸੇ-ਪਾਸੇ ਹਰਿਆਣਾ ਵਗੈਰਾ, ਉਹਦੇ ਵਿੱਚ ਕੇਸਸ ਆਏ ਆ। ਇਹਦਾ ਜਿਹੜਾ ਹੈਗਾ ਉਹ J1 ਜਿਹੜਾ ਵੇਰੀਐਂਟ ਹੈ, ਮਾਈਲਡ ਵੇਰੀਐਂਟ ਹੈ, ਕੋਈ ਸੀਰੀਅਸ ਬਿਮਾਰੀ ਨਹੀਂ ਹੈ। ਜਿੰਨੇ ਪੇਸ਼ੈਂਟਸ ਆਏ ਆ ਉਹਨਾਂ ਚੋਂ 98% ਤੋਂ ਜ਼ਿਆਦਾ ਡਿਸਚਾਰਜ ਹੋ ਚੁੱਕੇ ਆ। ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ। ਮੈਂ ਦੁਬਾਰਾ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਟੈਸਟਿੰਗ ਕਰ ਰਹੇ ਹਾਂ, ਕੋਈ ਕੇਸ ਨਹੀਂ ਆਇਆ। ਔਰ ਸਾਡੇ ਕੋਲੇ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਹੈ, ਮੈਡੀਕਲ ਕਾਲਜਸ ਹੈ, ਸਾਡੇ ਕੋਲੇ ਬੈੱਡਸ, ਐਮਰਜੈਂਸੀ, ਸਾਡਾ ਆਕਸੀਜਨ ਔਰ ਸਾਡੇ ਕੋਲੇ ਪੂਰੀ ਤਿਆਰੀ ਹੈ। ਕਿਸੇ ਕਿਸਮ ਦੀ ਕੋਈ ਐਮਰਜੈਂਸੀ ਆਵੇ, ਚਾਹੇ ਪਿੱਛੇ ਪਾਕਿਸਤਾਨ ਨਾਲ ਲੜਾਈ ਕਰਕੇ ਜਿਹੜਾ ਸੀਗਾ ਵੀ ਕੋਈ ਵਾਰ ਕੈਜੁਅਲਟੀਜ਼ ਆ ਜਾਣ ਜਾਂ ਜਿਸ ਤਰ੍ਹਾਂ ਬਰਨਸ ਦੇ ਕੇਸਸ ਆਏ ਆ ਤੇ ਕੋਵਿਡ ਆ ਜਾਏ, ਅਸੀਂ ਪੂਰਾ ਆਪਣਾ ਜਿਹੜਾ ਐਮਰਜੈਂਸੀ ਦੀ ਤਿਆਰੀ ਹੈ ਪੰਜਾਬ ਸਰਕਾਰ ਦੀ ਪੂਰੀ ਆ। ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਕੁਛ ਜਿਹੜੇ ਮੀਡੀਆ ਵਾਲੇ ਚਲਾ ਰਹੇ ਆ, ਜਿਹੜੇ ਪੱਤਰਕਾਰ ਆ, ਉਹ ਆਪਣਾ ਫਰਜ਼ ਅਦਾ ਕਰ ਰਹੇ ਹੋਣਗੇ, ਲੇਕਿਨ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਤਿਆਰ ਹੈ, ਟੈਸਟਿੰਗ ਹੋ ਰਹੀ ਹੈ ਔਰ ਪੂਰੀ ਕਿਸੇ ਵੀ ਐਮਰਜੈਂਸੀ ਨਾਲ ਨਜਿੱਠਣ ਵਾਸਤੇ ਸਾਡੀ ਪੂਰੀ ਤਿਆਰੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਤਾਂ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਹੈ ਕਿ ਫਿਲਹਾਲ ਪੰਜਾਬ ਦੇ ਵਿੱਚ ਕਰੋਨਾ ਦਾ ਜਾਂ ਕਰੋਨਾ ਦੇ ਕਿਸੇ ਵੀ ਵੇਰੀਐਂਟ ਦਾ ਕੋਈ ਕੇਸ ਨਹੀਂ ਆਇਆ। ਜੇਕਰ ਆਉਂਦਾ ਵੀ ਹੈ ਤਾਂ ਹਸਪਤਾਲਾਂ ਦੇ ਵਿੱਚ ਪੂਰੇ ਇਲਾਜ ਦੇ ਪ੍ਰਬੰਧ ਨੇ। ਅਜਿਹੇ ਮੌਕੇ ਜੇਕਰ ਕੋਈ ਕੇਸ ਆ ਵੀ ਜਾਂਦਾ ਹੈ ਤਾਂ ਪੈਨਿਕ ਹੋਣ ਦੀ, ਤਣਾਅ ਵਿੱਚ ਆਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਪੰਜਾਬ ਸਰਕਾਰ ਔਰ ਪੰਜਾਬ ਦਾ ਸਿਹਤ ਮੰਤਰਾਲਾ ਜੋ ਹੈ ਹਰ ਤਰ੍ਹਾਂ ਦੇ ਹਾਲਾਤਾਂ ਦੇ ਲਈ ਤਿਆਰ ਹੈ। ਤੇ ਕੀ ਕਹਿਣਾ ਚਾਹੋਗੇ ਇਸ ਅਪਡੇਟ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਥੇ ਭੇੜ ਉਹ ਬੱਬਰ ਸ਼ੇਰਾਂ ਦੀ।
ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਨਿਊ ਜਰਸੀ ਸਪੋਰਟਸ ਕਲੱਬ ਕਰਵਾਉਣ ਜਾ ਰਿਹਾ ਹੈ ਕਬੱਡੀ ਕੱਪ 2025।
ਅਮਰੀਕਨ ਫੈਡਰੇਸ਼ਨ ਦੇ ਬੈਨਰ ਹੇਠ 24 ਮਈ ਦਿਨ ਸ਼ਨੀਚਰਵਾਰ ਨੂੰ
ਸੈਰਾਵਲ ਬੋਰੋ ਹਾਲ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਪੰਜ ਓਪਨ ਇੰਟਰਨੈਸ਼ਨਲ ਦੀਆਂ ਟੀਮਾਂ, ਦੋ ਲੋਕਲ ਓਪਨ ਦੀਆਂ ਟੀਮਾਂ, ਦੋ ਰੱਸੇ ਦੀਆਂ ਟੀਮਾਂ ਆ ਰਹੀਆਂ ਹਨ।
24 ਮਈ 2025 ਦਿਨ ਸ਼ਨੀਵਾਰ ਨੂੰ ਸੇਅਰਵਿਲ ਬਾਰੋ ਹਾਲ, 167 ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ ਭਿੜਨਗੀਆਂ ਚੋਟੀ ਦੀਆਂ ਟੀਮਾਂ, ਪੈਣਗੀਆਂ ਰੇਡਾਂ, ਲੱਗਣਗੇ ਜੱਫੇ, ਨਾਮੀ ਕਬੱਡੀ ਖਿਡਾਰੀ ਦਿਖਾਉਣਗੇ ਮੈਦਾਨ 'ਚ ਜ਼ੋਰ।
24 ਮਈ ਨੂੰ
ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ
ਸੀਜ਼ਨ ਦਾ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ।
ਸਾਰੇ ਕਬੱਡੀ ਲਵਰਾਂ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਹੰਮ ਹੁਮਾ ਕੇ ਪੁੱਜੋ ਤੇ ਮੇਲੇ ਦੀ ਰੌਣਕ ਵਧਾਓ।
ਇਸ ਕਬੱਡੀ ਕੱਪ ਲਈ ਆਪ ਸਭ ਨੂੰ ਖੁੱਲਾ ਸੱਦਾ ਦਿੱਤਾ ਜਾਂਦਾ ਹੈ, ਸੋ ਪਹੁੰਚਣਾ ਨਾ ਭੁੱਲਣਾ 24 ਮਈ ਦਿਨ ਸ਼ਨੀਵਾਰ ਨੂੰ ਸੇਅਰਵਿਲ ਬਾਰੋ ਹਾਲ, 167 ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ।